ਅਜਨਾਲਾ ਸ਼ਹਿਰ ਦੇ ਅੰਦਰ ਜ਼ਮੀਨ ਦੇ ਇੱਕ ਟੁਕੜੇ ਨੂੰ ਲੈ ਕੇ ਭੈਣ ਭਰਾ ਇੱਕ ਦੂਜੇ ਦੇ ਖੂਨ ਦੇ ਵੈਰੀ ਬਣ ਗਏ, ਜਿੱਥੇ ਭੈਣ ਨੇ ਆਪਣੇ ਬੱਚੇ ਅਤੇ ਕੁਝ ਸਾਥੀਆਂ ਨਾਲ ਮਿਲ ਕੇ ਭਰਾ ਦੇ ਘਰ ਦੇ ਉੱਤੇ ਹਮਲਾ ਕਰ ਦਿੱਤਾ ਤੇ ਭਰਾ ਦੇ ਘਰ ਨੂੰ ਜੇਸੀਬੀ ਦੀ ਮਦਦ ਦੇ ਨਾਲ ਢਹਿ ਢੇਰੀ ਕਰਨ ਦੀ ਕੋਸ਼ਿਸ਼ ਕੀਤੀ, ਜਿਸ ਤੋਂ ਬਾਅਦ ਪੁਲਿਸ ਨੂੰ ਸ਼ਿਕਾਇਤ ਕਰਨ ਤੇ ਪੁਲਿਸ ਮੌਕੇ ਤੇ ਪਹੁੰਚੀ ਅਤੇ ਮਾਮਲੇ ਦੀ ਜਾਂਚ ਸ਼ੁਰੂ ਕੀਤੀ। ਇਸ ਮਾਮਲੇ ਤੇ ਹਰਦੀਪ ਸਿੰਘ ਨੇ ਦੱਸਿਆ ਹੈ ਕਿ ਉਸ ਦੀ ਭੈਣ ਵੱਲੋਂ ਕੁਝ ਗੁੰਡਿਆਂ ਦੇ ਨਾਲ ਲੈ ਕੇ ਉਸ ਦੇ ਘਰ ਦੇ ਉੱਤੇ ਹਮਲਾ ਕੀਤਾ ਹੈ ਅਤੇ ਘਰ ਨੂੰ ਢਹਿ ਢੇਰੀ ਕਰਤਾ। ਉਸਨੇ ਕਿਹਾ ਕਿ ਪਹਿਲਾਂ ਵੀ ਉਹਨਾਂ ਨੇ ਕਈ ਵਾਰ ਧਮਕੀਆਂ ਦਿੱਤੀਆਂ ਨੇ, ਜਿਸ ਦੇ ਨਾਲ ਹਮਲਾ ਵੀ ਕੀਤਾ ਜਾ ਚੁੱਕਿਆ ਹੈ। ਉਸਨੇ ਪੁਲਿਸ ਪ੍ਰਸ਼ਾਸਨ ਕੋਲੋਂ ਹਮਾਇਤ ਮੰਗੀ ਹੈ ਅਤੇ ਕਿਹਾ ਕਿ ਜਲਦ ਤੋਂ ਜਲਦ ਇਸ ਸਾਰੇ ਮਾਮਲੇ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ, ਜੋ ਦੋਸ਼ੀ ਨੇ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ।
ਕੀ ਗੱਲ ਹੋਈ ਹੈ ਸਰ ਇਹ?
ਇਹ ਗੱਲ ਇਹ ਸਾਡਾ ਆਪਣਾ ਸੱਸ ਸੱਸ ਸਹੁਰੇ ਦਾ ਥਾਂ ਆ ਇਹ, ਜਿਹੜਾ ਅਸੀਂ ਆਪਣਾ ਪੁੱਤਾਂ ਹੀ ਲੈਣਾ ਨਾ, ਤੇ ਇਹਨੇ ਸਾਡੇ ਤੇ ਬਹੁਤ ਵੱਡੀਆਂ ਗਲਤੀਆਂ ਸਾਡੇ ਨਾਲ ਕਰ ਛੱਡੀਆਂ ਆ, ਤੇ ਅਸੀਂ ਇੱਕ ਗੱਲ ਨਹੀਂ ਕੀਤੀ। ਇੱਕ ਕਿੱਲਾ ਪੈਲੀ ਲਈ ਜੇ, ਜਾ ਕੇ ਵੇਖ ਸਕਦੇ ਜੇ ਉੱਥੋਂ ਵੀ।
ਹੁਣ ਅੱਜ ਆਣ ਕੇ ਕੀ ਕੀਤਾ ਇਹਨਾਂ ਨੇ?
ਅੱਜ ਆ ਢਾਤੀ, ਅਸੀਂ ਇੱਥੇ ਬੈਠੇ ਆ ਤੇ ਭੱਜ ਭੱਜ ਕੇ ਅਸੀਂ ਬਾਹਰ ਨਿਕਲੇ ਆ।
ਥੱਲੇ ਆਣ ਕੇ ਜਾਨ ਵੀ ਜਾ
ਥੱਲੇ ਅਸੀਂ ਆਪਣੀ ਜਾਨ ਬਚਾਈ ਆ ਮਰ ਕੇ। ਤੇ ਆ ਵੇਖੋ ਮੈਨੂੰ ਕਿਸ ਤਰ੍ਹਾਂ ਤਰੇੜੀਆਂ ਆਉਂਦੀਆਂ ਆ। ਅਸੀਂ ਇਹੋ ਜਿਹੇ ਗਮ ਸਾਰੀ ਉਮਰ ਨਹੀਂ ਵੇਖੇ ਜਿਹੜੇ ਸਾਡੇ ਗਾਲੇ ਨੇ ਪਾਏ ਆ। ਹੁਣ ਅਸੀਂ ਆਨੇ ਵੀ ਸਾਡਾ ਕਬਜ਼ਾ ਆ, ਸਾਡੇ ਕੋਲ ਚੀਜ਼ ਆ, ਸਭ ਕੋ ਸਾਡਾ ਆਪਣਾ ਘਰ ਆ।
ਹੁਣ ਕੀ ਮੰਗ ਕਰਦੇ ਹੋ?
ਵੇਖੋ ਮੇਰਾ ਘਰ ਆ।
ਨਾਮ ਸੁਮਿੱਤਰ ਸਿੰਘ। ਇਹ ਸੁਖਦੇਵ ਸਿੰਘ ਜਿਹੜਾ ਜੀ, ਇਹ ਪਹਿਲਾਂ ਵੀ ਸਾਨੂੰ ਧਮਕੀਆਂ ਦਿੰਦਾ ਸੀ। ਇਹਨੇ ਅੱਗੇ ਥਾਣੇ ਜਾ ਕੇ ਉੱਥੇ ਇੱਥੇ ਅਸੀਂ ਪਰਚਾ ਕੇਸ ਕੀਤਾ ਸੀ ਤੇ ਕੇਸ ਦੇ ਵਿੱਚ ਉਹ ਉੱਥੇ ਲਿਖ ਕੇ ਦੇ ਕੇ ਆਇਆ ਵੀ ਮੈਂ ਇਸ ਜਗ੍ਹਾ ਦੇ ਵਿੱਚ ਕੋਈ ਲੈਣ ਦੇਣ ਨਹੀਂ ਹੈ। ਤੇ ਹੁਣ ਇਹ ਫੇਰ ਆਣ ਕੇ ਅੱਜ 100 ਬੰਦਾ ਲਿਆ ਕੇ ਤੇ ਜੇਸੀਬੀ ਲਿਆ ਕੇ ਤੇ ਕੰਧ ਢਾਹ ਕੇ ਤੇ ਸਾਡਾ ਥੱਲੇ ਆਣ ਕੇ ਬੰਦਾ ਮਰ ਚੱਲਿਆ। ਵੇਖੋ ਅੰਦਰ ਆਣ ਕੇ ਪੇਟੀਆਂ ਪੁੱਟੀਆਂ ਡਿੱਗ ਪਈਆਂ, ਬੰਦਾ ਭੱਜ ਕੇ ਬਾਹਰ ਨਿਕਲਿਆ। ਤੇ 100 ਬੰਦਾ ਜੀ, ਇਹਨੇ ਇੱਟ ਵੱਟਾ ਬਹੁਤ ਚਲਾਇਆ, ਸਾਡੇ ਕੋਲ ਵੀਡੀਓ ਵੀ ਹੈਗੀ ਇਹਨਾਂ ਦੀ। ਤੇ ਇਹਨਾਂ ਦੇ ਸਖਤ ਤੋਂ ਸਖਤ ਇੱਥੇ ਕਾਰਵਾਈ ਹੋਈ ਜੀ। ਹਰਿਆ ਬੰਦਾ ਜੀ, ਇਹ ਧੱਕੇ ਆਣ ਕੇ ਦੂਜੀ ਵਾਰ ਦੇ ਵਿੱਚ ਆਣ ਕੇ 14 ਨੰਬਰ ਵਾਰਡ ਚ ਆਣ ਕੇ ਜਨਾਲੇ ਕਬਜ਼ਾ ਕਰਨ ਡਿਆ ਜੀ, ਆਪਣਾ ਹਲਕਾ ਛੱਡ ਕੇ ਗੁੰਡਾਗਰਦੀ ਕਰਨ ਡਿਆ ਜੀ।
ਕੀ ਮੰਗ
ਤੇ ਇਹਦੇ ਕੋਲ ਹਥਿਆਰ ਲੈ ਕੇ ਆਇਆ ਜੀ, ਪਿਸਤੌਲ ਡੱਬ ਚੜਾਇਆ, 10 12 ਹਥਿਆਰ ਨਜਾਇਜ਼ ਪਿਸਤੌਲ ਕੱਢ ਕੇ ਧਮਕੀਆਂ ਦਿੰਦਾ, ਗੋਲੀ ਮਾਰਨ ਲੱਗਾ ਸਾਨੂੰ।
ਨਜਾਇਜ਼ ਪਿਸਤੌਲ ਕੱਢੇ, ਨਜਾਇਜ਼
ਅਸੀਂ ਭੱਜ ਭੁੱਜ ਕੇ ਹਵੇਲੀ 'ਚ ਵੜੇ ਆ।
ਸ਼ਿਕਾਇਤ ਕੀਤੀ ਇਹਦੀ ਤੁਸੀਂ?
ਹਾਂਜੀ, ਦਰਖਾਸਤ ਚੱਲੇ ਹੁਣ ਦੇਣਾ।
ਪੁਲਿਸ ਆਈ ਮੌਕਾ
ਆਹ ਮੌਕਾ ਵੇਖ ਕੇ ਗਈ ਪੁਲਿਸ, ਐਸਐਚਓ ਆਇਆ, ਮੌਕਾ ਵੇਖ ਕੇ ਗਿਆ ਜੀ।
ਕੀ ਮੰਗ ਕਰਦੇ?
ਅਸੀਂ ਇੱਥੇ ਮੰਗ ਕਰਦੇ ਤੇ ਸਖਤ ਤੋਂ ਸਖਤ ਪਰਚਾ ਹੋਣਾ ਚਾਹੀਦਾ ਜੀ। ਇਹ ਨਜਾਇਜ਼ ਲੋਕਾਂ ਦੀਆਂ ਜਗ੍ਹਾ ਤੇ ਕਬਜ਼ੇ ਕਰਨ ਡਿਆ, ਬਹੁਤ ਥਾਵਾਂ ਦੇ ਨੇ ਕਬਜ਼ੇ ਕੀਤੇ ਆ ਪੈਸੇ ਲੈਣ ਦੇ ਖਾਤਰ। ਸਾਡੇ ਕੋਲ ਕੇਸ ਅਸੀਂ ਸਟੇ ਜਿੱਤਿਆ, ਸਭ ਕੁਝ ਸਾਡੇ ਕੋਲ ਆ, ਧੱਕੇ ਨਾਲ ਇਹ ਲੋਕਾਂ ਦੀ ਜ਼ਮੀਨਾਂ ਤੇ ਕਬਜ਼ੇ ਕਰਨ ਡਿਆ। ਰੇਤਾ ਦੇ ਪੈਸੇ ਇਹ ਖਾਣ ਡਿਆ, ਕਿਸੇ ਨੂੰ ਛੱਡਣ ਨਹੀਂ ਡਿਆ ਇਹ।